ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਆਪਾਂ ਬਣਾ ਰਹੇ ਸੀ ਜੀ ਸਬਜ਼ੀ। ਇੱਧਰ ਆਪਣੇ ਮਟਰ ਹੈ। ਕੱਲ੍ਹ ਆਪਾਂ ਆਲੂ ਗਾਜਰਾਂ ਮਟਰ ਬਣਾਏ ਸੀ ਜੀ, ਤੇ ਅੱਜ ਬਣਾਵਾਂਗੇ ਜੀ ਆਪਾਂ ਆਲੂ ਉਬਾਲ ਕੇ ਇਹਨਾਂ ਨੂੰ ਛਿੱਲ ਲਾਂਗੇ ਜੀ। ਥੋੜ੍ਹਾ ਜਿਹਾ ਪਾਣੀ ਪਾ ਦਾਂਗੇ, ਮਸਾਲਾ ਨਾ ਨੀਚੇ ਨਹੀਂ ਲੱਗੇਗਾ। ਤੇ ਇਹਨੇ ਆਪਾਂ ਆਲੂ ਛਿੱਲ ਲਾਂਗੇ। ਬੈਠ ਕੇ ਆਪਾਂ ਆਲੂ ਛਿੱਲ ਲੈਂਦੇ ਹਾਂ ਜੀ। ਇਹਨੇ ਆਪਣਾ ਮਸਾਲਾ ਹੈ ਨਾ ਚੰਗੀ ਤਰ੍ਹਾਂ ਹੋ ਜਾਏਗਾ ਜੀ। ਲਓ ਜੀ, ਆਪਾਂ ਆਲੂ ਛਿੱਲ ਲਈਏ, ਫਿਰ ਮਿਲਦੇ। ਤੇ ਪਹਿਲਾਂ ਆਪਾਂ ਮਟਰ ਪਾ ਲਾਂਗੇ, 5 ਕੁ ਮਿੰਟ ਆਪਾਂ ਮਟਰਾਂ ਨੂੰ ਸੇਕ ਲਵਾ ਲਾਂਗੇ। ਮਟਰ ਤੇ ਮਸਾਲਾ ਆਪਣਾ ਐਨ ਤੇਲ ਛੱਡ ਗਿਆ ਜੀ, ਮਸਾਲਾ ਹੋ ਗਿਆ ਚੰਗੀ ਤਰ੍ਹਾਂ। ਦੇਖੋ ਜੀ, ਐਨ ਵਧੀਆ ਬਣ ਗਿਆ ਜੀ ਮਸਾਲਾ। ਤੇ ਅੱਗ ਵੀ ਆਪਾਂ ਹਨਾ ਬਾਲ ਰੱਖੀ ਆ। ਹੁਣ ਆਪਾਂ ਮਟਰ ਪਾ ਦਿੰਦੇ ਆ। 5 ਕੁ ਮਿੰਟ ਇਹਨੂੰ ਸੇਕ ਲਵਾ ਕੇ ਫਿਰ ਆਲੂ ਪਾ ਦਾਂਗੇ ਜੀ। ਧਨੀਆ ਆਪਾਂ ਕੱਟ ਲਿਆ ਜੀ, ਨਾਲੇ ਆਪਾਂ ਆਲੂ ਛਿੱਲ ਲਏ। ਮਟਰਾਂ ਨੂੰ 5 ਮਿੰਟ ਹੋ ਗਏ ਜੀ, ਤੇ ਹੁਣ ਪਾ ਦਿੰਦੇ ਆਪਾਂ ਆਲੂ, ਫਿਰ ਪਾ ਦਾਂਗੇ ਆਪਾਂ ਨਾਲ ਦੀ ਨਾਲ ਪਾਣੀ। ਲਓ ਜੀ, ਹੁਣ ਪਾਣੀ ਪਾ ਦਾਂਗੇ ਆਪਾਂ। ਉਹ ਪਾਣੀ ਪਾ ਦਿੰਦੇ ਆ, ਢੱਕ ਦਾਂਗੇ ਜੀ ਪਾਣੀ ਪਾ ਕੇ। ਪਹਿਲਾਂ ਆਪਾਂ ਦੇਖ ਲਈਏ ਜੀ। ਲਓ ਜੀ, ਹੁਣ ਆਪਾਂ ਦਿੰਦੇ ਹਾਂ ਢੱਕ। ਠੀਕ ਹੈ ਜੀ। ਰੋਟੀ ਪਾਣੀ ਜੀ ਆਪਾਂ ਲਿਆ ਸੀ ਖਾ, ਤੇ ਕੱਪੜੇ ਆਪਾਂ ਧੋ ਤੇ। ਠੀਕ ਹੈ ਜੀ। ਤੇ ਰੋਟੀ ਆਪਾਂ ਖਾ ਕੇ ਕੱਪੜੇ ਕੁੱਪੜੇ ਧੋ ਕੇ ਸਾਰੇ ਕੱਪੜੇ ਧੋਤੇ ਗਏ। ਇੱਧਰ ਧੋ ਲਈਆਂ ਆਪਾਂ ਪੱਗਾਂ, ਪੱਗਾਂ ਵੀ ਧੋ ਕੇ ਸੁੱਕਣੀਆਂ ਪਾਤੀਆਂ। ਹੁਣ ਕਰੀਏ ਜੀ ਕੋਈ ਹੋਰ ਕੰਮ, ਫਿਰ ਇਹਨਾਂ ਨੂੰ ਤਹਿ ਲਾਵਾਂਗੇ ਜੀ। ਠੀਕ ਹੈ ਜੀ। ਜੀ ਇਹ ਬਹੁਤ ਪੁਰਾਣੇ ਬੈਂਗਣਾਂ ਦੇ ਪੇਡੇ ਆ, ਹਜੇ ਵੀ ਇਹ 5-6 ਸਾਲ ਹੋ ਗਏ ਜੀ ਆਪਾਂ ਪੱਟਦੇ ਨਹੀਂ ਬੈਂਗਣਾਂ ਦੇ ਪੇਡਿਆਂ ਨੂੰ, ਤੇ ਫਿਰ ਵੀ ਇਹਨਾਂ 'ਤੇ ਨਾ ਏਡੇ ਏਡੇ ਬੈਂਗਣ ਲੱਗੀ ਜਾ। ਹਾਂ, ਇੱਥੇ ਲੱਗਿਆ ਹੋਇਆ ਸੀ, ਕਿੱਧਰ ਗਿਆ?
ਆਈ ਇੱਧਰ ਆ ਜਾ। ਫਿਰ ਵੀ ਤੇ ਬੈਂਗਣ ਲੱਗੀ ਜਾਹਾਂ ਜੀ। ਆ ਦੇਖੋ ਜੀ। ਆਏ ਬੇਟਾ, ਇੱਕ ਮਿੰਟ। ਲਓ ਜੀ, ਤੇ ਫਿਰ ਵੀ ਆਪਣੀ ਸਬਜ਼ੀ ਬਣਾਉਣੇ ਵਾਸਤੇ ਨਾ ਉਤਰੀ ਜਾਂਦੇ। ਪਹਿਲਾਂ ਆਪਾਂ ਸਾਰਾ ਕੰਮ ਨਿਬੇੜਿਆ ਜੀ, ਤੇ ਅੱਜ ਆਪਾਂ ਕੋਈ ਇੰਨੀ ਵੀਡੀਓ ਬਣਾਈ ਨਹੀਂ ਸੀ। ਤੇ ਇਹ ਆਪਾਂ ਬੂਝੇ ਨਾ ਪੱਟਦੇ ਨਹੀਂ ਬਸ, ਤੇ ਇਸ ਤਰ੍ਹਾਂ ਰੱਖ ਲੈਂਦੇ ਆਪਾਂ ਹਨਾ, ਸਬਜ਼ੀ ਵਾਸਤੇ ਤਾਂ ਬੈਂਗਣ ਹੋ ਹੀ ਜਾਂਦੇ ਆ। ਤੇ ਪਹਿਲਾਂ ਤੋੜ ਕੇ ਲਿਆਂਦੇ ਸੀ ਆਪਾਂ ਅਮਰੂਦ ਪੁਰਾਣੇ ਬਾੜੇ ਚੋਂ ਜੀ। ਉਧਰ ਆਪਣਾ ਦਿਖਾਵਾਂਗੇ ਜੀ ਕਦੇ ਉਧਰ ਵੀ। ਤੇ ਇੰਨੇ ਚਲੋ ਜੀ ਸਬਜ਼ੀ ਜੋਗੇ। ਲਓ ਜੀ, ਆਪਾਂ ਨਾ ਇਹ ਬੈਂਗਣਾਂ ਦੇ ਪੇਡਿਆਂ ਨੂੰ ਇਸ ਤਰ੍ਹਾਂ ਵੱਢ ਦਿੰਨੇ ਆ ਤੇ ਇਸ ਤਰ੍ਹਾਂ ਇਹ ਹਰੇ ਹੋ ਜਾਂਦੇ ਆ ਜੀ, ਇਹਦੇ ਵਾਂਗੂ ਐਨ ਹਰੇ ਹੋ ਜਾਂਦੇ ਆ। ਆਪਾਂ ਵੱਢਿਆ ਸੀ ਬੈਂਗਣਾਂ ਦਾ ਪੇਡਾ, ਇਹ ਐਨ ਵਧੀਆ ਹੋ ਗਿਆ ਹਰਾ ਦੁਬਾਰੇ। ਤੇ ਇਹਨੂੰ ਵੀ ਹੁਣ ਆਪਾਂ ਵੱਢਤਾ ਤੇ ਹੁਣ ਫੇਰ ਇਹ ਦੁਬਾਰੇ ਹਰਾ ਹੋ ਜਾਏਗਾ ਜੀ। ਤੇ ਇਹਨਾਂ ਨੂੰ ਵੀ ਆਪਾਂ ਵੱਢਾਂਗੇ ਜੀ, ਇਹ ਵੀ ਸੁੱਕਣ ਲੱਗ ਗਏ ਨਾ, ਉੱਪਰੋਂ ਉੱਪਰੋਂ ਸਾਂਗ ਦਿੰਨੇ ਆਪਾਂ ਹਨਾ, ਜਿਵੇਂ ਦਰਖਤ ਸਾਂਗਦੇ ਆ, ਤੇ ਫਿਰ ਦੁਬਾਰੇ ਫੇਰ ਹਰੇ ਹੋ ਜਾਂਦੇ ਆ ਜੀ। ਇੱਕ ਆਪਾਂ ਇਹ ਦੋ, ਤੇ ਇਹ ਆਪਣਾ ਵਧੀਆ ਹਰਾ ਹੋ ਗਿਆ ਜੀ, ਤੇ ਇੰਨੇ ਸਾਰੇ ਬੈਂਗਣ ਉਤਰ ਆਏ ਜੀ। ਠੀਕ ਹੈ ਜੀ। ਜੀ ਆਪਾਂ ਅਮਰੂਦ ਤੋੜ ਲਿਆਂਦੇ ਜੀ, ਠੀਕ ਹੈ ਜੀ। ਤੇ ਇਹ ਦੇਖੋ ਜੀ, ਜਾਨਵਰਾਂ ਨੇ ਖਾਏ ਹੋਏ ਜੀ, ਇਹ ਆਪਾਂ ਗੇਰ ਦਾਂਗੇ। ਠੀਕ ਹੈ ਜੀ, ਵੈਸੇ ਸਾਰੇ ਸਾਫ਼ ਆ। ਇੱਧਰੋਂ ਆਪਣੇ ਬੈਂਗਣ ਤੋੜ ਲਏ ਜੀ ਜਿਹੜੇ ਲੱਗੇ ਹੋਏ ਸੀ। ਤੇ ਚਲੋ ਜੀ, ਠੀਕ ਹੈ ਜੀ। ਆਟਾ ਆਪਾਂ ਗੁੰਨ ਕੇ ਰੱਖ ਲਿਆ ਜੀ, ਸ਼ਾਮ ਦਾ ਟਾਈਮ ਹੋ ਗਿਆ ਤੇ ਬਸ ਰੋਟੀ ਬਣਾਉਣੀ ਹੈ ਜੀ। ਤੇ ਸਬਜ਼ੀ ਆਪਣੇ ਪਾਸ ਸਵੇਰ ਵਾਲੀ ਪਈ ਹੈ ਜੀ, ਤੇ ਬਸ ਸਰ ਜੇਗਾ ਜੀ। ਸਵੇਰ ਆਪਾਂ ਜਿਹੜੀ ਸਬਜ਼ੀ ਬਣਾਈ ਸੀ ਜੀ, ਆ ਉਬਾਲੇ ਹੋਏ ਆਲੂਆਂ ਦੀ ਉਹ ਪਈ ਹੈ ਜੀ। ਠੀਕ ਹੈ ਜੀ, ਤੇ ਬਸ ਰੋਟੀ ਬਣਾਉਣੀ ਹੈ ਜੀ। ਤੇ ਅੱਜ ਆਪਣੇ ਕੋਲੇ ਇੰਨੀ ਕੁ ਵੀਡੀਓ ਹੈ ਜੀ। ਜੇ ਵੀਡੀਓ ਵਧੀਆ ਲੱਗੀ, ਲਾਇਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।